ਤਤਨਾ ਵਕਰੂ ਸਹਿਜਿਓ ਤਨਾਸ੍ਰੀ ਮਹੱਲਾ ਤਤਾ ਚਿਤਪੁਰਕ ਸਰਬ ਸੁਖ ਦਾਤਾ ਹਰ ਜੰਗ ਕੈ ਵਸਰ ਸਤ ਹਰ ਧਿਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕ ਬਸ ਗਏ ਕਾਮ ਤੇਨਾ ਸੋ ਐਸ ਹਰ ਧਿਆਈਏ ਮੇਰੇ ਸਰਬ ਸੁਖ ਪਾਵੇਂ ਮੇਰੇ ਮਨਾ ਜਪ ਮੰਨ ਸਤਨਾ ਸਦਾ ਸਤਨਾ ਹਲਤ ਬਰਤ ਮੁਕੀਉ ਜਲਵਈਗਾ ਨਿਤ ਧਿਆਈਐ ਹਰ ਪ੍ਰਕ ਨਿਰੰਤਨ ਰਹਾ ਜਹਰ ਸਿਮਰਨ ਭਿਆ ਵਡਭਾਖੀ ਹਰ ਜਪਨਾ ਜਨਾਨਕ ਕੋ ਗੁਰ ਏਮਤ ਦਿਨੇ ਜਗ ਹਰ ਭਵਤਲ ਤਰਨਾ ਜੈ ਮਰ ਸਿਮਰਨ ਭਿਆ ਪੈ ਉਪਾਤ ਗਤ ਕਿਨੇ ਵਡਭਾਖੀ ਹਰ ਜਪਨਾ ਜਨਾਨਕ ਕੋ ਗੁਰ ਏਮਤ ਦਿਨੇ ਜਪ ਵਰਪ ਵਰਪ ਜਲ ਤਰਨਾ ਵਾਹਿਗੁਰੂ ਜਿੱਤ ਕਾ ਖਲਸਾ ਵਾਹਿਗੁਰੂ ਜਿੱਤ ਕੀ ਫਤਿਹ